ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਸੀਗੇ ਜਿਨ੍ਹਾਂ ਦੀ ਪਹਿਲਾਂ ਭਰਤੀ ਰੁਕੀ ਹੋਈ ਸੀ, ਉਹਦੀ ਪਰਮਿਸ਼ਨ ਮਿਲ ਗਈ ਸੀ। ਉਹ ਹੁਣ ਕਹਿੰਦੇ ਵੀ ਇੰਨੇ ਕਾਹਲੇ ਪੈ ਗਏ, ਰਾਤਾਂ ਨੂੰ ਜੁਆਇਨਿੰਗ ਕਰਾਉਣ ਲੱਗ ਗਏ। ਕੀ ਚੱਕਰ, ਇਹਨਾਂ ਨੇ ਕੀ ਕਰਿਆ, ਕਿਉਂ ਸਿਸਟਮ ਇੰਨਾ ਬਣਾਇਆ?
ਕੀ ਕਹਿ ਸਕਦੇ ਆ ਜੀ, ਦੇਖੋ ਕੋਈ ਹੋ ਸਕਦਾ ਇਹਨਾਂ ਨੂੰ ਕੋਈ ਹੋਵੇ ਕਿ ਕੋਈ ਕਾਨੂੰਨੀ ਅਗਾਂਹ ਚੈਲੰਜ ਨਾ ਹੋ ਜਾਵੇ, ਇਹ ਵੀ ਹੋ ਸਕਦਾ।
ਹੂੰ, ਇਹ ਵੀ ਹੋ ਸਕਦਾ।
ਮੈਨੂੰ ਆਪ ਰਾਤ ਨੂੰ ਮੈਸੇਜ ਆਏ ਕਿ ਆ ਦੇਖੋ ਜੀ, ਰਾਤ ਨੂੰ ਜੁਆਇਨਿੰਗ ਹੋ ਰਹੀ ਹੈ।
ਹੂੰ।
ਤੇ ਕਮਾਲ ਦੀ ਗੱਲ ਹੈ ਕਿ ਕਈ ਥਾਈਂ ਜਿਹੜੇ ਗੈਸਟ ਫੈਕਲਟੀ ਸੀਗੇ, ਉਹਨਾਂ ਨੇ ਰਾਤ ਹੀ ਵਿਰੋਧ ਵੀ ਕੀਤਾ।
ਜੀ, ਵਿਰੋਧ ਵੀ ਕੀਤਾ, ਬਿਲਕੁਲ।
ਇਹ ਕੰਮ ਹੁਣ ਟੇਢਾ ਜਿਹਾ ਹੋ ਗਿਆ ਨਾ ਕਿ ਇੱਕ ਪਾਸੇ ਖੁਸ਼ੀ ਇਸ ਗੱਲ ਦੀ ਹੈ ਕਿ ਬਈ ਇਹਨਾਂ ਨੂੰ ਜੌਬ ਮਿਲ ਗਈ,
ਹੂੰ। ਮਿਲ ਗਈ, ਬਿਲਕੁਲ।
ਤੇ ਦੂਜੇ ਪਾਸੇ ਦੁਖਦ ਇਹ ਆ ਕਿ ਜਿਹੜੇ ਗੈਸਟ ਫੈਕਲਟੀ ਕਈ ਸਾਲਾਂ ਤੋਂ ਇਹਨਾਂ ਕਾਲਜਾਂ ਵਾਸਤੇ ਕਹ ਲਓ ਸੰਘਰਸ਼ ਕਰਦੇ ਰਹੇ, ਜਿਨ੍ਹਾਂ ਦੀ ਤਨਖਾਹ ਵੀ ਪਹਿਲਾਂ ਮਾਮੂਲੀ ਜਿਹੀ ਸੀ, ਸ਼ਾਇਦ ਸੱਤ ਅੱਠ ਹਜ਼ਾਰ, ਮੁੜ ਕੇ ਇੱਕੀ ਗਈ, ਸ਼ਾਇਦ ਹੁਣ ਸੰਤਾਲੀ ਹੈ, ਉਹ ਇਹਨਾਂ ਨੇ ਕੀਤੀ ਆ, ਆਮ ਆਦਮੀ ਪਾਰਟੀ ਵਾਲਿਆਂ ਨੇ ਅੱਛਾ ਕੰਮ ਕੀਤਾ ਸੀਗਾ, ਕਿਉਂਕਿ ਸ਼ਾਇਦ ਸੋਲਾਂ ਕੁ ਸਾਲ ਇਹ ਭਰਤੀ ਜਾਰੀ ਰਹੀ ਹੈ, ਦੋ ਹਜ਼ਾਰ ਦੋ ਤਿੰਨ ਤੋਂ ਲੈ ਕੇ ਅਠਾਰਾਂ ਤੱਕ।
ਕਈ ਸਾਲਾਂ ਤੋਂ ਵਿਚਾਰੇ ਕੰਮ ਕਰੀ ਜਾਂਦੇ ਸਨ। ਹੂੰ। ਜੀ। ਹਾਂਜੀ। ਜੀ। ਹੂੰ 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 ਜੀ। ਹਾਂਜੀ।
ਤਾਂ ਉਹ ਕਹਿ ਲਓ ਕਿ ਤਨਖਾਹ ਤੇ ਚਲੋ ਇਹਨਾਂ ਨੇ ਵਧਾਈ, ਅੱਛਾ ਕੰਮ ਸੀਗਾ ਇਹਨਾਂ ਦਾ।
ਹੂੰ।
ਹੁਣ ਉਹਨਾਂ ਨੂੰ ਡਰ ਆ ਕਿ ਜਦੋਂ ਇਹ ਆ ਜਾਣਗੇ ਪੱਕੇ ਤੌਰ ਤੇ ਤਾਂ ਸਾਡੀ ਛੁੱਟੀ ਹੋ ਜਾਏਗੀ।
ਜੀ, ਬਿਲਕੁਲ।
ਤੇ ਕਈਆਂ ਦਾ ਅੱਜ ਮੈਂ ਪੜ੍ਹ ਰਿਹਾ ਸੀਗਾ, ਭਾਜੀ ਭੁੱਲਰ ਹੋਰਾਂ ਨੇ ਖਬਰ ਲਾਈ ਸੀਗੀ, ਉਹਦੇ ਵਿੱਚ ਇੱਕ ਗੈਸਟ ਫੈਕਲਟੀ ਦੀ ਪੜ੍ਹਾਈ ਸਟੂਡੈਂਟ ਉਹ ਵੀ ਗੈਸਟ ਫੈਕਲਟੀ ਬਣੀ। ਤਾਂ ਮਤਲਬ ਕਿ ਇਸ ਤਰ੍ਹਾਂ ਕਈਆਂ ਦੇ ਮੁੰਡੇ ਅਗਾਂਹ ਜਿਹੜੇ ਆ ਉਹ ਕਹਿ ਲਓ ਕਿ ਪੜ੍ਹ ਲਿਖ ਕੇ ਜੌਬ ਤੇ ਲੱਗ ਗਏ ਤੇ ਉਹ ਹਾਲੇ ਕੱਚੇ ਦੇ ਕੱਚੇ ਹੀ ਆ।
ਕੱਚੇ ਦੇ ਕੱਚੇ ਆ, ਬਿਲਕੁਲ।
ਤੇ ਗੱਲ ਇਹ ਆ ਕਿ ਹੁਣ ਸਰਕਾਰ ਵੈਸੇ ਤੇ ਵਿਸ਼ਵਾਸ ਦਵਾ ਰਹੀ ਆ, ਯਕੀਨ ਦਵਾ ਰਹੀ ਆ ਕਿ ਨਹੀਂ, ਅਸੀਂ ਇੱਕ ਵੀ ਗੈਸਟ ਫੈਕਲਟੀ ਨਹੀਂ ਕੱਢਾਂਗੇ।
ਹੂੰ। ਜੀ।
ਤਾਂ ਮੇਰੇ ਖਿਆਲ ਦੇ ਨਾਲ ਉਮਰ ਦੇ ਇਸ ਪੜਾਅ ਤੇ ਕਿਸੇ ਨੂੰ ਕੋਈ ਸਾਲ ਦੋ ਸਾਲ ਹੋਰ ਜੌਬ ਦੇ ਰਹਿੰਦੇ ਆ, ਕਿਸੇ ਨੂੰ ਕੋਈ ਚਾਰ ਸਾਲ ਰਹਿੰਦੇ, ਮੇਰੇ ਖਿਆਲ ਦੇ ਨਾਲ ਇਹ ਧੱਕਾ ਨਹੀਂ ਕਰਨਾ ਚਾਹੀਦਾ, ਇਹ ਧੱਕਾ ਨਹੀਂ ਕਰਨਾ ਚਾਹੀਦਾ।
ਹੂੰ ਹੂੰ। ਬਿਲਕੁਲ ਜੀ।
ਸੋ ਸਰਕਾਰ ਠੀਕ ਆ, ਉਹਨਾਂ ਨੂੰ ਰੱਖੇ, ਮੁਬਾਰਕ ਹੈ, ਉਹ ਤਾਂ ਉਹਨਾਂ ਨੂੰ ਤੇ ਵਧਾਈ ਆਪਾਂ ਉਦੋਂ ਵੀ ਦਿੱਤੀ ਸੀਗੀ, ਪਰ ਇਹ ਜਿਹੜੇ ਜਿਨ੍ਹਾਂ ਨੇ ਆਪਣੀ ਉਮਰ ਦਾ ਬਹੁਤ ਵੱਡਾ ਹਿੱਸਾ ਇੱਥੇ ਲਾ ਦਿੱਤਾ ਹੈ, ਹੁਣ ਇਹਨਾਂ ਨੂੰ ਇਸ ਪੜਾਅ ਤੇ ਆ ਕੇ ਜੇ ਆਪਾਂ ਛੱਡੀਏ, ਮੇਰੇ ਖਿਆਲ ਦੇ ਨਾਲ ਨਾ ਇਹ ਅਖਲਾਕੀ ਤੌਰ ਤੇ ਠੀਕ ਆ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਣਦਾ ਸੀ ਉਹਨਾਂ ਦਾ ਵੀ। ਹੂੰ। ਜੀ, ਬਹੁਤੇ ਬੰਦੇ ਓਵਰ ਏਜ ਹੋ ਗਏ ਹੈ, ਉਹ ਸਰਕਾਰੀ ਨੌਕਰੀਆਂ ਵਾਲੇ ਪਾਸਿਓਂ ਵੀ ਨਿਹੱਥੇ ਹੋ ਗਏ ਇੱਕ ਤਰ੍ਹਾਂ ਨਾਲ ਕਹਿ ਲਓ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਜੀ ਜੀ ਬਿਲਕੁਲ।